ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਜੀਤ ਸਿੰਘ, ਹਲਕਾ ਇੰਚਾਰਜ ਫਿਲੌਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ। ਅੱਜ ਕਿਸੇ ਰਾਹੀਂ ਪਤਾ ਲੱਗਾ ਸੀਗਾ ਵੀ ਇੱਥੇ ਜਿਹੜਾ ਮਹਾਰਾਜ ਦਾ ਸਰੂਪ ਰਾਤ ਨੂੰ ਚੋਰੀ ਕਰਕੇ, ਚੋਰੀ ਦੇ ਅਨੀਤ ਦੇ ਨਾਲ ਇਹ ਨਾਨਕ ਸਰੀਆਂ ਦਾ ਜਿਹੜਾ ਆਹ ਡੇਰਾ ਆ ਇੱਥੇ, ਇਹ ਨਾਨਕ ਸਰੀਆਂ ਦੇ ਅੰਡਰ ਸੀ ਪਹਿਲਾਂ ਡੇਰਾ, ਤੇ ਇੱਥੇ ਦੀ ਜ਼ਮੀਨ ਵੀ ਕਹਿੰਦੇ ਹੈਗੀ ਆ, ਉਹ ਪੱਚੀ ਤੀਹ ਖੇਤ ਆ, ਪਤਾ ਨਹੀਂ ਕਿੰਨੇ ਆ, ਮੈਨੂੰ ਇੰਨਾ ਜਾਣਕਾਰੀ ਨਹੀਂ। ਤੇ ਗਿਆਰਾਂ ਖੱਤੇ ਆ ਇੱਥੇ ਕਹਿੰਦੇ ਨਾਲ, ਤੇ ਉਹ ਜਿਹੜਾ ਦਾਨ ਕੀਤੇ ਕਿਸੇ ਨੇ, ਉਪਲਾਂ ਜਗੀਰ ਤੋਂ ਕੋਈ ਹੈਗੀ ਆ ਜਿਨ੍ਹਾਂ ਨੇ ਦਾਨ ਕੀਤੇ ਆ ਇਹ, ਤੇ ਇਹ ਡੇਰਾ ਚੱਲਦਾ ਸੀਗਾ, ਉਹਨਾਂ ਦੇ ਅੰਡਰ ਸੀਗਾ। ਤੇ ਕੱਲ ਪਤਾ ਲੱਗਾ ਵੀ ਅੱਜ ਰਾਤ ਨੂੰ ਇਹਨੇ ਤਿੰਨ ਬੰਦੇ ਆਏ ਮਹਾਰਾਜ ਦੇ ਸਰੂਪ ਨੂੰ, ਦੋ ਸਰੂਪ ਸੀ ਮਹਾਰਾਜ ਦੇ, ਤਿੰਨ ਬੰਦੇ ਚੱਕ ਕੇ ਇੱਥੋਂ ਲੈ ਗਏ। ਲਿਜਾ ਕੇ ਲੁਧਿਆਣੇ ਕਹਿੰਦੇ ਅਸੀਂ ਲੈ ਗਏ ਆ। ਤੇ ਦੁਬਾਰਾ ਜਦੋਂ ਉਹ ਇੱਥੇ ਸਮਾਨ ਚੱਕਣ ਆਏ ਗੱਡੀ ਆਪਣੀ ਲੈ ਕੇ, ਤੇ ਉਹ ਸੰਗਤ ਨੇ ਇੱਥੇ ਫੜ ਲਿਆ ਇਹਨਾਂ ਨੂੰ, ਫੜ ਕੇ ਬਿਠਾ ਲਿਆ। ਇਹਨਾਂ ਦਾ ਇਰਾਦਾ ਸੀ, ਇਹ ਪਤਾ ਇਹ ਵੀ ਸੁਣ ਚ ਖਬਰ ਆਈ ਆ ਵੀ ਜਿਹੜਾ ਇਹਨਾਂ ਨੇ ਜ਼ਮੀਨ ਜਮੂਨ ਆ ਜਿਹੜੀ ਆ ਸਾਰੀ ਡੇਰਾ ਸੀ, ਇਹ ਨੂਰ ਮਹਿਲੀਆਂ ਨੂੰ ਵੇਚ ਦਿੱਤਾ ਸੀਗਾ। ਜਿਹੜੀ ਸਾਨੂੰ ਖਬਰ ਆ ਰਹੀ ਆ, ਸੰਗਤ ਦੇ ਮੂੰਹੋਂ ਆ ਰਹੀ ਆ, ਤੇ ਇਹ ਨੂਰ ਮਹਿਲੀਆਂ ਨੂੰ ਵੇਚ ਦਿੱਤਾ ਸੀਗਾ, ਤੇ ਉਹਦੇ ਖਾਲੀ ਕਰਨੇ ਦੇ ਸਬੰਧ ਦੇ ਵਿੱਚ ਇਹ ਡੇਰਾ ਤੇ ਉਹਨਾਂ ਨੇ ਮਹਾਰਾਜ ਦਾ ਸਰੂਪ ਜਿਹੜੇ ਆ ਇੱਥੋਂ ਲੈ ਗਏ ਆ। ਤੇ ਅੱਜ ਆਏ ਤੇ ਸੰਗਤ ਨੇ ਇਹਨਾਂ ਨੂੰ ਫੜ ਲਿਆ, ਫੜ ਕੇ ਬਿਠਾਏ ਆ। ਉਧਰਲੇ ਪਾਸੇ ਆ ਡਿਪਟੀ ਸਾਹਿਬ ਵੀ ਆਏ ਆ ਇੱਥੇ, ਤੇ ਨਕੋਦਰ ਦੇ ਡਿਪਟੀ ਸਾਹਿਬ ਆਏ ਆ, ਨੂਰ ਮਹਿਲ ਦੇ ਆਏ ਆ, ਦੂਸਰੇ ਡੀਐਸਪੀ ਸਾਹਿਬ, ਹੋਰ ਐਸਐਚਓ, ਹੋਰ ਸਾਰੇ ਬੈਠੇ ਆ ਇੱਥੇ।
ਇਹ ਸਿੰਘ ਸਾਹਿਬ, ਗੁਰਮਰਿਆਦਾ ਦੇ ਹਿਸਾਬ ਨਾਲ ਕੀ ਬਣਦਾ ਹੈ?
ਗੁਰ ਗੁਰ ਮਰਦਾਦਾ ਦੇ ਹਿਸਾਬ ਨਾਲ ਤਾਂ ਇਹੀ ਆ ਵੀ ਪੰਜ ਬੰਦੇ ਹੁੰਦੇ ਆ, ਜੇ ਮਹਾਰਾਜ ਦਾ ਸਰੂਪ ਲਿਜਾਣਾ ਹੋਵੇ ਤਾਂ ਦਿਨੇ ਲਿਜਾ ਸਕਦੇ ਆ ਇਹ, ਰਾਤ ਨੂੰ ਮਹਾਰਾਜ ਦਾ ਸਰੂਪ ਲਿਜਾਣ ਦੀ ਕੋਈ ਨਹੀਂ ਸੀ। ਇਹ ਚੋਰੀ ਵਾਲਾ ਹਿਸਾਬ ਆ। ਹੁਣ ਪੁਲਿਸ ਤੇ ਪਿੰਡ ਵਾਲੇ ਦੇ ਮੁਤਾਬਕ ਇਹ ਕਹਿਣ ਦਾ ਆ ਵੀ ਇਹਨਾਂ ਨੂੰ ਮਾਫੀ ਦੇ ਦੇਣੀ ਆ। ਮਾਫੀ ਕਾਹਦੀ ਇਹਨਾਂ ਨੂੰ? ਇਹ ਤਾਂ ਸਿੱਖ ਪੰਥ ਦਾ, ਇਹ ਇਕੱਲੇ ਪਿੰਡ ਦਾ ਮਸਲਾ ਨਹੀਂ ਉਹ, ਇਹ ਪੂਰੇ ਸਿੱਖ ਮਨ- ਅਮ ਮਸਲਾ ਹੈਗਾ, ਸਿੱਖ ਪੰਥ ਦਾ ਮਸਲਾ ਹੈਗਾ। ਤੇ ਅਸੀਂ ਇਹ ਚਾਹੁੰਦੇ ਆ ਵੀ ਜਿਹੜਾ ਇੱਕ ਤਾਂ ਇਹਨਾਂ ਤੇ ਪਰਚਾ ਹੋਵੇ, ਜਿਹੜਾ ਸਾਰੇ ਬੰਦਿਆਂ ਤੇ ਇਹਨਾਂ ਤੇ ਪਰਚਾ ਹੋਵੇ। ਦੂਸਰੀ ਗੱਲ ਇਹ ਆ ਵੀ ਜਿਹੜਾ ਮਹਾਰਾਜ ਦਾ ਸਰੂਪ ਲਗਾਏ ਆ ਇਹ, ਉਹ ਵਾਪਸ ਲਿਆਉਣ ਤੇ ਇੱਥੇ ਪ੍ਰਕਾਸ਼ ਹੋਣਾ ਹੀ ਹੋਣਾ ਚਾਹੀਦਾ। ਮੈਂ ਕਹਿ ਵੀ ਦਿੱਤਾ ਡੀਐਸਪੀ ਸਾਹਿਬ ਨੂੰ ਵੀ, ਡਿਪਟੀ ਸਾਹਿਬ ਨੂੰ ਵੀ, ਸਾਰਿਆਂ ਨੂੰ ਵੀ ਮਹਾਰਾਜ ਦਾ ਜਿਹੜਾ ਪ੍ਰਕਾਸ਼ ਆ ਹੋਣਾ ਹੀ ਕਰਨਾ ਅਸੀਂ, ਠੀਕ ਆ। ਮੈਂ ਇੱਥੇ ਕਹਿ ਵੀ ਦਿੱਤਾ ਸੀ ਨਾਲ ਦਿਆਂ ਨੂੰ ਵੀ ਦੇ- ਦੇਗ ਤਿਆਰ ਕੀਤੀ ਜਾਵੇ, ਆਪਾਂ ਮਹਾਰਾਜ ਦਾ ਸਰੂਪ ਪ੍ਰਕਾਸ਼ ਕਰਾਂਗੇ। ਦੂਸਰੀ ਗੱਲ ਇਹ ਆ ਵੀ ਜੇ ਜੇ ਇਹ ਪਰਚਾ ਇਹ ਤੇ ਕਰਦੇ ਆ ਤਾਂ ਵੀ ਠੀਕ, ਨਹੀਂ ਤਾਂ ਅਸੀਂ ਸੰਗਤ ਇਕੱਠੀ ਕਰਕੇ ਜੇ ਤਾਂ ਇਹ ਚੌ- ਚੌਵੀ ਘੰਟੇ ਦੇ ਵਿੱਚ ਵਿੱਚ ਇਹ ਪਰਚਾ ਕਰਦੇ ਆ ਤੇ ਅਸੀਂ ਦੂਸਰਾ ਦੇਖਾਂਗੇ ਇਹਨਾਂ ਨੂੰ, ਜੇ ਨਹੀਂ ਕਰਦੇ ਤੇ ਫਿਰ ਅਸੀਂ ਆਪਣੇ ਹਿਸਾਬ ਨਾਲ ਪਰਚਾ ਦਰਜ ਕਰਾਵਾਂਗੇ ਸੰਗਤ ਇਕੱਠੀ ਕਰਕੇ। ਤੇ ਇਹ ਚੋਰੀ ਦਾ ਕੇਸ ਬਣਦਾ ਆ ਇਹਨਾਂ ਦਾ। ਪਹਿਲੀ ਗੱਲ ਤਾਂ ਦਾਨ ਕੀਤੀ ਹੋਈ ਜਗ੍ਹਾ ਜਿਹੜੀ ਆ ਉਹ ਵੇਚ ਨਹੀਂ ਸਕਦੇ ਇਹ, ਹਨਾ? ਤੇ ਇਹ ਦਾਨ ਕੀਤੀ ਜਗ੍ਹਾ ਆ। ਇਹ ਜਿਹੜਾ ਮਸਲਾ ਪੂਰੇ ਪੰਜਾਬ ਦਾ ਆ, ਪੂਰੇ ਪੰਥ ਦਾ ਆ, ਸਿੱਖ ਪੰਥ ਦਾ ਆ ਸਾਰਾ। ਤੇ ਮੈਂ ਸਿੱਖ ਪੰਥ ਨੂੰ ਸਾਰੇ ਨੂੰ ਬੇਨਤੀ ਵੀ ਕਰਦਾ ਇੱਕ ਵੀ ਆਪਾਂ ਇੱਥੇ ਇਕੱਠੇ ਹੋਈਏ, ਇਕੱਠੇ ਹੋ ਕੇ ਜਿਹੜਾ ਪਰਚਾ ਪਰਚਾ ਕਰਵਾਈਏ ਇਹਨਾਂ ਤੇ, ਤੇ ਫੇਰ ਠੱਲ੍ਹ ਪੈਣੀ ਆ। ਨਹੀਂ ਤਾਂ ਹਰ ਜਗ੍ਹਾ ਮਹਾਰਾਜ ਦੇ ਸਰੂਪਾਂ ਦੀਆਂ ਬੇਅਦਬੀਆਂ, ਕਦੀ ਕੁਛ ਹੈ, ਕਦੀ ਅੱਜ ਤੋਂ ਨਹੀਂ, ਦੋ ਦੋ ਹਜ਼ਾਰ ਪੰਦਰਾਂ ਤੋਂ ਜਿਉਂ ਚੱਲੀਆਂ ਅੱਜ ਤਾਈਂ ਹੁੰਦੀਆਂ ਆਈਆਂ। ਤੇ ਹੁਣ ਕਮੇਟੀ ਜਿਹੜੇ ਪਿੰਡ ਵਾਲੇ ਆ ਉਹ ਪੂਰਾ ਇੱਥੇ ਡੇਰੇ ਦੀ ਦੇਖਭਾਲ ਸਾਰੇ ਕਰਨਗੇ, ਮਹਾਰਾਜ ਦੇ ਸਰੂਪ ਦੀ ਪਾਠ ਜੋ ਵੀ ਕਰਨਾ ਉਹ ਕਰਨਗੇ ਇੱਥੇ। ਤੇ ਇਹ ਫੈਸਲਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਜਿਹੜਾ ਇਹ ਅ, ਨਾਨਕਸਰ ਠਾਠ ਨੂਰਮਹਿਲ ਦਾ ਜਿਹੜਾ ਗੁਰਦੁਆਰਾ, ਇਹਦੇ ਵਿੱਚ ਜਿਹੜੀ ਇਨਸੀਡੈਂਟ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈ ਜੀ ਟੋਟਲ?
ਇਹ ਨਾਨਕਸਰ ਠਾਠ ਗੁਰਦੁਆਰਾ ਸਾਹਿਬ ਸੀਗਾ ਜੀ ਇੱਥੇ।
ਜੀ।
ਇਹਦੇ ਵਿੱਚ ਇੱਕ ਮਨਜੀਤ ਸਿੰਘ ਜੀ ਹੈ, ਸਨ ਆਫ ਜਗਤ ਸਿੰਘ ਹੈਗਾ ਮੀਰਾਂਪੁਰ ਦਾ, ਇਹ ਇੱਥੇ ਸੇਵਾ ਕਰਦੇ ਸੀਗੇ। ਇਹਨਾਂ ਨੇ ਦੱਸਿਆ ਵੀ ਇੱਥੇ ਅਹ, ਜਿਹੜਾ ਇਹਨਾਂ ਕੋਲ ਸੇਵਾਦਾਰਾਂ ਦੀ ਕਮੀ ਹੋਣ ਕਰਕੇ ਇਹਨਾਂ ਨੇ ਜਿਹੜਾ ਮਹਾਰਾਜ ਦਾ ਸਰੂਪ ਹੈ ਇਹ ਇੱਥੋਂ ਸ਼ਿਫਟ ਜਿਹੜਾ ਕਰ ਦਿੱਤਾ ਲੁਧਿਆਣਾ। ਲੁਧਿਆਣੇ ਵਿੱਚ ਇਹਨਾਂ ਦੇ ਨਾਨਕਸਰ ਠਾਠ ਹੈਗਾ ਗੁਰਦੁਆਰਾ ਅਹ, ਚੇਤ ਸਿੰਘ ਨਗਰ ਰਾਧਾ ਸਵਾਮੀ ਰੋਡ ਤੇ, ਉੱਥੇ ਸ਼ਿਫਟ ਕਰ ਦਿੱਤਾ। ਬਟ ਇੱਥੇ ਜਿਹੜਾ ਵਾ ਲੋਕਾਂ ਦੇ ਵਿੱਚ ਇਸ ਚੀਜ਼ ਦਾ ਰੋਸ ਹੈ ਵੀ ਇਹਨਾਂ ਨੇ ਕਿਸੇ ਨੂੰ ਵੀ ਪਿੰਡ ਵਾਲੇ ਨੂੰ ਕੌਨਫੀਡੈਂਸ ਨਹੀਂ ਲਿਆ। ਪਿੰਡ ਦੇ ਜਿਹੜੇ ਇੱਥੇ ਸ਼ਰਧਾਲੂ ਜਿਹੜੇ ਆਉਂਦੇ ਸੀਗੇ, ਜਿਨ੍ਹਾਂ ਦੇ ਇੱਥੇ ਆਸਥਾ ਜੁੜੀਆਂ, ਉਹਨੂੰ ਕਿਸੇ ਨੂੰ ਉਹਨਾਂ ਨੇ ਕੌਨਫੀਡੈਂਸ ਨਾ ਤਾਂ ਉਹਨਾਂ ਨੂੰ ਕੌਨਫੀਡੈਂਸ ਲਿਆ ਅਤੇ ਜਿਹੜਾ ਪੂਰਨ ਗੁਰਮਰਿਆਦਾ ਦੇ ਨਾਲ ਜਿਹੜਾ ਉਹ ਸ਼ਿਫਟ ਇੱਥੋਂ ਨਹੀਂ ਕੀਤਾ। ਉਹ ਅਸੀਂ ਉਸ ਚੀਜ਼ ਦਾ ਦੀ ਸਟੇਟਮੈਂਟ ਲੈ ਕੇ ਜਿਹੜੇ ਅਹ, ਸੰਬੰਧਿਤ ਧਾਰਾਵਾਂ ਤਹਿਤ ਇਹਨਾਂ ਦੀ ਧਾਰਮਿਕ ਭਾਵਨਾ ਨੂੰ ਠੇਸ ਜਿਹੜੀ ਪਹੁੰਚਾਈ ਹੈ, ਉਹਦੇ ਤਹਿਤ ਅਸੀਂ ਜਿਹੜਾ ਇਹਨਾਂ ਦੇ ਅਗੇਂਸਟ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ ਔਰ ਉਹ ਉਹ ਇਨਵੈਸਟੀਗੇਟ ਕੀਤਾ ਜਾਏਗਾ।
ਸਰ, ਕੇਸ ਕਿਹੜੀਆਂ ਧਾਰਾਵਾਂ ਦੇ ਤਹਿਤ ਹੋਏਗਾ? ਕਿਉਂਕਿ ਇਹ ਜੇ- ਇਹ ਬ- ਬੇਅਦਬੀ ਹੋਈ ਹੈ ਨਾ, ਕਿਉਂਕਿ ਇਹ
ਆਈਪੀਸੀ ਦੀ ਧਾਰਾ ਦੋ ਸੌ ਪਚਾਨਵੇਂ ਹੁੰਦੀ ਹੈ ਜੀ, ਦੋ ਸੌ ਪਚਾਨਵੇਂ ਇਹ ਉਹਦੇ ਤਹਿਤ ਉਹਦੀ ਕੋਰਸਪੋਂਡਿੰਗ ਬੀਐਨਐਸ ਜਿਹੜੀ ਧਾਰਾ ਹੈ ਅਹ, ਉਹ ਉਹ- ਉਹਦੇ ਵਿੱਚ ਕੇਸ ਰਜਿਸਟਰ ਕੀਤਾ ਜਾਏਗਾ।
ਜੀ।
ਜੀ।
ਇੱਕ ਤਾਂ ਸਰ ਵਿੱਚ ਗੱਲ ਇਹ ਵੀ ਸੀਗੀ ਵੀ ਅਹ, ਜਿਹੜੇ ਗੁਰੂ ਗੁਰੂ ਗ੍ਰੰਥ ਸਾਹਿਬ ਇੱਥੋਂ ਲੈ ਕੇ ਅਹ, ਗਏ ਹੋਏ ਨੇ, ਉਹ ਵੀ ਆਪਾਂ ਦੁਬਾਰਾ ਰੀਸਟੋਰ ਹੋਣ ਜਾ ਰਹੇ ਜਾਂ ਕਿਵੇਂ, ਉਹਦੇ ਬਾਰੇ?
ਉਹ ਅਸੀਂ ਪਹਿਲੇ ਕੇਸ ਰਜਿਸਟਰ ਕਰਕੇ ਜੀ, ਉਹ ਸਾਡਾ ਸਾਰਾ ਬਾਕੀ ਇਨਵੈਸਟੀਗੇਸ਼ਨ ਦਾ ਤੇ ਲੀਗਲੀ ਅਸੀਂ ਸਾਰਾ ਜੋ ਵੀ ਹੋਏਗਾ ਪ੍ਰੋਵੀਜ਼ਨ ਉਹ ਕਰਾਂਗੇ।
ਹੈਗੇ ਆ?
ਜੀ ਹਾਂ।
ਕੌਣ ਹੈਗੇ ਆ?
ਜੀ, ਇਹਦੇ ਵਿੱਚ ਇੱਕ ਮਨਜੀਤ ਸਿੰਘ ਨੇ, ਜਿਹੜੇ ਇੱਥੇ ਹੀ ਹੈਗੇ ਆ, ਮਨਜੀਤ ਸਿੰਘ ਸਨ of Jagat Singh ਹੈਗੇ ਆ। ਇਹਨਾਂ ਨੇ ਦੱਸਿਆ ਵੀ ਇਹਨਾਂ ਨੇ ਇੱਕ ਹਰਦੀਪ ਸਿੰਘ ਸਨ of Ram Singh ਹੈ, ਇਹਦੇ ਨਾਲ ਜਿਹੜਾ ਪਰਸੋਂ ਨੂੰ ਜਿਹੜਾ ਸਰੂਪ ਜਿਹੜਾ ਸੀਗਾ, ਪਰਸੋਂ ਰੋਜ਼ ਉਹ ਸਰੂਪ ਜਿਹੜਾ ਵਾ ਉਹ ਸ਼ਿਫਟ ਕੀਤਾ ਇੱਥੋਂ ਲੈ- ਇੱਥੋਂ ਜਿਹੜਾ ਇਹ ਲੈ ਕੇ ਗਏ ਆ। ਇਹ ਇਹਨਾਂ ਦੇ ਕਹਿਣ ਮੁਤਾਬਕ ਵੀ ਇਹ ਦੋ ਜਣੇ ਸੀਗੇ ਤੇ ਉਹ ਚਲਾ ਰਿਹਾ ਸੀ ਤੇ ਮਹਾਰਾਜ ਦਾ ਮੋਹਰਲੀ ਸੀਟ ਤੇ ਪ੍ਰਕਾਸ਼ ਕਰਕੇ ਆਪ ਇਹ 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 ਲੈ ਕੇ ਗਿਆ। ਬਟ ਇਹਦੇ ਵਿੱਚ ਇਹਨਾਂ ਨੂੰ ਚਾਹੀਦਾ ਸੀਗਾ ਵੀ ਇਹ ਆਮ ਇੱਥੇ ਜਿਹੜੇ ਲੋਕਲ ਪਬਲਿਕ ਹੈ, ਉਹਨਾਂ ਸਾਰਿਆਂ ਨੂੰ ਕੌਨਫੀਡੈਂਸ ਚ ਲੈਂਦੇ ਤੇ ਉਸ ਤੋਂ ਬਾਅਦ ਸ਼ਿਫਟ ਕਰਦੇ ਪੂਰਨ ਗੁਰਮਰਿਆਦਾ ਦੇ ਨਾਲ।
ਹੁਣ ਜਿਹੜੇ ਪਿੰਡ ਵਾਸੀ ਆ ਜਾਂ ਜਿਹੜੇ ਡੇਰੇ ਨੂੰ ਮੰਨਣ ਵਾਲੇ ਆ, ਅਹ ਉਹਨਾਂ ਨੂੰ ਤੁਸੀਂ ਸੈਟੀਸਫਾਈਡ ਕਰਾਤਾ ਵੀ ਜੋ ਵੀ ਤੁਸੀਂ ਕਾਰਵਾਈ?
ਅਸੀਂ ਕੇਸ ਰਜਿਸਟਰ ਕਰ ਰਹੇ ਹਾਂ ਜੀ।
ਤਸੱਲੀ ਆ ਜੀ?
ਬਿਲਕੁਲ, ਹਾਂਜੀ, ਬਿਲਕੁਲ। ਉਹਨਾਂ ਦੀ ਸਟੇਟਮੈਂਟ ਲੈ ਕੇ ਅਸੀਂ ਅਹ, ਉਹਨਾਂ ਨੂੰ ਅਸੀਂ ਸਟੇਟਮੈਂਟ ਲੈ ਕੇ ਜਿਹੜੀ ਬਣਦੀ ਕਾਰਵਾਈ ਉਹ ਕਰ ਰਹੇ ਹਾਂ।
ਧੰਨਵਾਦ ਜੀ।